ਦਾਰੂ ਪੀਂਦੇ ਆ ਸਾਰੀਆਂ ਬਰਾਦਰੀਆਂ ਦੀ। ਚਲਾ ਲਾ। ਕੋਈ ਪੀਂਵਦਾ ਖੁਸ਼ੀ ਦੇ ਵਿੱਚ ਯਾਰੋ, ਕੋਈ ਪੀਂਵਦਾ ਗਮ ਭੁਲਾਉਣ ਖਾਤਰ, ਕੋਈ ਪੀ ਕੇ ਲੜਾਈ ਨੂੰ ਮੁੱਲ ਲੈਂਦਾ, ਕੋਈ ਪੀਂਵਦਾ ਸੁਲ੍ਹਾ ਕਰਾਉਣ ਖਾਤਰ, ਕੋਈ ਪੀਂਵਦਾ ਸੁਲ੍ਹਾ ਕਰਾਉਣ ਖਾਤਰ। ਡੋਡੇ ਪਾੜਾ ਓਏ ਪੀਂਦੀ ਆ ਦੁਖੀ ਦੁਨੀਆ, ਪੀਵੇ ਗਿੱਲ ਵੀ ਸੰਦ ਬਣਾਉਣ ਖਾਤਰ। ਪਊਆ ਪੀ ਲੇ ਜੇ ਘੁਮਿਆਰ, ਉਹਨੂੰ ਚੜ੍ਹੇ ਬੇਸੁਮਾਰ, ਜ਼ਿਆਦਾ ਕਰੇ ਮਾਰੋ ਮਾਰ, ਤਾਕਤ ਦਿਖਾਉਂਦਾ ਸੀ, ਗਧੀਆਂ ਦੇ ਉੱਤੇ ਡੰਡਾ ਖੜਕਾਉਂਦਾ ਸੀ। ਜੇ ਮਰਾਸੀ ਪੀ ਲੇ ਦਾਰੂ ਮਗਜਾਲੀ ਜ਼ਿਆਦੇ ਮਾਰੂ, ਮੀਰਾਂ ਜਾਦੀ ਨੂੰ ਪੁਕਾਰੂ, ਘਮਸਾਨ ਪਾ ਦਿਆਂ ਨੀ ਐਸਾ ਚਿੱਤ ਕਰੇ ਜਾਣੀ ਕੋਠਾ ਢਾਹ ਦਿਆਂ। ਦਾਰੂ ਪੀ ਲੇ ਜੇ ਚਮਿਆਰ, ਉਹਨੂੰ ਚੜ੍ਹੇ ਬੇਸੁਮਾਰ, ਲੈਂਦਾ ਡਾਂਗ ਨੂੰ ਸ਼ਿਕਾਰ, ਖਾ ਕੇ ਡਿੱਗੇ ਗੇੜੇ ਨੂੰ, ਅੱਜ ਸਿੱਧਾ ਕਰ ਦੂੰ ਮੈਂ ਸਾਰੇ ਵਿਹੜੇ ਨੂੰ। ਬਾਟੀ ਮਜ਼੍ਹਬੀ ਨੇ ਭਰਾਈ ਸੀ ਤੇ ਚੱਕ ਮੂੰਹ ਨੂੰ ਲਾਈ, ਨਹੀਂ ਅੰਦਰ ਲੰਘਾਈ, ਘੁੱਟ ਭਰ ਡੋਲੀ ਐ, ਨਹੁੰ ਤੇ ਪੋਰਾ ਪੈ ਗਈ ਕਰਦਾ ਕਲੋਲੀ ਐ। ਤੇਲੀ ਪੀ ਕੇ ਪਾਵੇ ਰੌਲਾ, ਪੱਟੂ ਹੋਇਆ ਫਿਰੇ ਬੌਲਾ, ਉਹ ਦਿਮਾਗ ਦਾ ਵੀ ਹੌਲਾ, ਨਾ ਕਿਸੇ ਤੋਂ ਡਰਦਾ, ਡਾਂਗ ਦੇ ਭੁਲੇਖੇ ਮੋਢੇ ਤਾੜਾ ਧਰਦਾ। ਦਾਰੂ ਪੀ ਲੇ ਜੇ ਜੁਲਾਹਾ, ਕਹਿੰਦਾ ਲੈ ਕੇ ਮਰੂੰ ਫਾਹਾ, ਮੈਂ ਤਾਂ ਕੰਮ ਕਰੂੰ ਆ, ਨਾ ਮੈਂ ਕਿਸੇ ਤੋਂ ਡਰੂੰ, ਘਰਦਿਆਂ ਨੂੰ ਆਂਹਦਾ ਮੈਂ ਤਾਂ ਇੱਕ ਨਹੀਂ ਮਰੂੰ। ਦਾਰੂ ਪੀ ਲੇ ਜੇ ਸੁਨਿਆਰਾ, ਨਹੀਂ ਖੋਲ੍ਹਦਾ ਪਹਾਰਾ, ਦੇਖੋ ਇਹ ਕੀ ਹੋਇਆ ਕਾਰਾ, ਦਾਰੂ ਜਾਂਦੀ ਐ ਚੜ੍ਹੀ, ਬੈਠੀ ਆ ਸੁਨਿਆਰੀ ਕੋਲੇ ਨਬਜ਼ ਫੜੀ। ਸੀਂਬਾ ਪਊਆ ਮੂੰਹ ਨੂੰ ਲਾ ਕੇ, ਜਿਹੜਾ ਨੇੜੇ ਸੀ ਆਉਂਦਾ, ਸੀਂਬਾ ਪਊਆ ਮੂੰਹ ਨੂੰ ਲਾ ਕੇ ਡਿੱਗ ਪੈਂਦਾ ਗੇੜਾ ਖਾ ਕੇ, ਲਿਟੇ ਗਾਰੇ ਵਿੱਚ ਜਾ ਕੇ ਦਾਰੂ ਨੂੰ ਚੜ੍ਹਾਉਂਦਾ ਸੀ, ਭਰ ਭਰ ਬੁੱਕ ਕੇਸਾਂ ਵਿੱਚ ਪਾਉਂਦਾ ਸੀ। ਹੋਇਆ ਬਾਣੀਆ ਸ਼ਰਾਬੀ, ਪੀ ਕੇ ਕਰਦਾ ਖਰਾਬੀ, ਦੱਸੇ ਔਰਤ ਨੂੰ ਭਾਬੀ, ਲਿਆ ਗਲਾਸ ਕੱਚ ਦਾ, ਨੀ ਚੜ੍ਹ ਗਈ ਸ਼ਰਾਬ ਹੁਣ ਮੈਂ ਨਹੀਂ ਬਚਦਾ। ਮੰਜੇ ਤੇ ਪਿਆ ਰੋਈ ਜਾਂਦਾ। ਕਾਰੀਗਰ ਪੀ ਕੇ ਆਇਆ, ਪੱਟੂ ਹਟੇ ਨਾ ਹਟਾਇਆ, ਨਹੀਂ ਪਾਉਂਦਾ ਨੀਵੀਂ ਨੂੰ, ਤੇਸੇ ਮੂਹਰੇ ਫਿਰਦਾ ਦਵੱਲੀ ਤੀਵੀਂ ਨੂੰ। ਦਾਰੂ ਪੀਂਦੇ ਨੇ ਘੁਲਾਰ, ਮੁੱਢੋਂ ਜੰਮੀ ਇਹਨਾਂ ਨਾਲ, ਦੱਸਾਂ ਗੁੱਜਰਾਂ ਦਾ ਹਾਲ, ਪੀ ਕੇ ਦਿੰਦੇ ਹੇਲੀਆਂ, ਫਿੜਕੇ ਦੇ ਉੱਤੋਂ ਦੀ ਸਿੱਟਣ ਲੇਲੀਆਂ। ਦਾਰੂ ਪੀ ਲੇ ਜੇ ਨਾਈ, ਕੰਘਾ ਕੈਂਚੀ ਉਠਾਈ, ਕਰੂੰ ਕੱਟੇ ਦੀ ਸਫਾਈ, ਆਂਹਦਾ ਨਾਲ ਹਿੰਡਦੇ ਕੁੱਤੇ ਬਿੱਲੇ ਮੁੰਨ ਦੂੰ ਤਮਾਮ ਪਿੰਡ ਦੇ। ਮੁੰਨ ਦਿੱਤਾ ਕੱਟਾ, ਮੱਝ ਡਾਟ ਪਾਉਂਦੀ ਆ, ਓਏ ਦਾਰੂ ਪੀ ਕੇ ਜਾਤ ਦੀ ਪਰਖ ਆਉਂਦੀ ਆ। ਮੁੰਡਾ ਪੰਡਤਾਂ ਦਾ ਆਇਆ, ਉਹਨੇ ਅਧੀਆ ਮੰਗਾਇਆ, ਸਾਰਾ ਅੰਦਰ ਲੰਘਾਇਆ, ਲੋਰ ਨਸ਼ੇ ਨੇ ਚੜ੍ਹਾਇਆ। ਮਾਰਦਾ ਮੈਂ ਸੇਖੀ ਨਾ, ਵੱਡਿਆਂ ਵਡਾਰੂਆਂ ਨੇ ਪੀ ਕੇ ਦੇਖੀ ਨਾ। ਜੱਟ ਬੋਤਲ ਮੰਗਾਵੇ, ਸਾਰੀ ਅੰਦਰ ਲੰਘਾਵੇ, ਝੋਟੇ ਵਾਂਗ ਖੌਰੂ ਪਾਵੇ, ਕਹਿੰਦਾ ਖੂਨ ਕਰ ਦੂੰ, ਜ਼ਮੀਨ ਐ ਬਥੇਰੀ, ਕਿੱਲਾ ਗਹਿਣੇ ਧਰ ਦੂੰ। ਡੋਡੇ ਪਾੜ ਜੀ ਮੁਕਾ ਦੇ, ਨਸ਼ਾ ਨਾਮ ਦਾ ਚੜ੍ਹਾਵੇ, ਲੋਕ ਸਾਰੇ ਪੀਂਦੇ ਜ਼ਿਆਦੇ, ਮਸਤੀ ਚੜ੍ਹਾਉਂਦੀ ਐ, ਦਾਰੂ ਪੀ ਕੇ ਜਾਤ ਦੀ ਪਰਖ ਆਉਂਦੀ ਐ।
ਦੇਖ ਲੈ ਕੈਨੇਡਾ ਦੀ।
ਝੂਠ ਨਹੀਂ।
ਹਾਂ।
ਝੂਠ ਨਹੀਂ, ਝੂਠ ਨਹੀਂ।
ਹਾਂ।